ਆਹ ਵੇਖੋ ਕਿੰਨੀ ਅੱਗ ਲੱਗੀ ਆ ਉਸੇ ਜ਼ਮੀਨ 'ਚ। ਤੇ ਮੈਂ ਇਹ ਦੁਬਾਰਾ ਫਿਰ ਕੁਝ ਚਿਰ ਦੀ ਮੈਂ ਰਿਕਾਰਡਿੰਗ ਕਰ ਰਿਹਾ ਆ ਖਲੋ ਕੇ ਇੱਥੇ, ਤੇ ਲੈ ਵੀ ਫੇਰ ਵੀ ਮਤਲਬ ਇਹ ਕਿਸੇ ਗੱਲੋਂ ਕੋਈ ਕਸਰ ਨਾ ਰਵੇ। ਆਹ ਦੇਖੋ, ਆਹ ਦੇਖੋ, ਆਹ ਸਾਰੀ ਅੱਗ ਲੱਗੀ ਹੈ। ਇਹ ਨੈਸ਼ਨਲ ਹਾਈਵੇ 15 ਦੇ ਉੱਤੇ ਆ ਤੇ ਫੋਨ ਮੇ ਥਾਣੇ ਕਰ ਦਿੱਤਾ ਗਿਆ। ਇਸ ਕਰਕੇ ਜੇ ਇਹ ਗੌਰ ਨਾ ਕੀਤਾ ਗਿਆ, ਇਹ ਬਤੌਰ ਸਬੂਤ ਆਹ ਪੈਟਰੋਲ ਪੰਪ ਆ ਤੇ ਬਤੌਰ ਸਬੂਤ ਮੈਂ ਰਿਕਾਰਡਿੰਗ ਕੋਲ ਰੱਖਾਂਗਾ। ਮਗਰਲੇ ਬੰਨੇ ਸਪੈਦੇ ਵੀ ਸਾਡੇ ਜਿਹੜੇ ਦੋ ਕਨਾਲਾਂ ਸਪੈਦੇ ਹਨ, ਤਿੰਨ ਕਨਾਲਾਂ, ਉਹ ਵੀ ਸਾੜ ਦਿੱਤੇ ਗਏ। ਇਸ ਕਰਕੇ ਇਹ ਇਹਨਾਂ ਨੂੰ ਚਾਹੀਦਾ ਜਾਂ ਤਾਂ ਪੈਲੀ ਪਹਿਲਾਂ ਵਾਹੁੰਦੇ, ਨਹੀਂ ਤਾਂ ਚਾਰ ਚੁਫੇਰਿਓਂ ਆਪਦੀ ਪੈਲੀ ਦਾ ਖੋਰ ਜਿਹੜਾ ਉਹਨੂੰ ਸਾਂਭ ਕੇ ਰੱਖਦੇ, ਨੁਕਸਾਨ ਕਿਸੇ ਦਾ ਨਾ ਹੁੰਦਾ। ਤੇ ਇਸ ਵੇਲੇ ਵੀ ਜੋ ਸਥਿਤੀ ਆ ਉਹ ਕੋਈ ਵੀ ਰੂਪ ਧਾਰ ਸਕਦੀ ਆ। ਆ ਵੇਖੋ, ਆ ਕੰਧ ਤੇ ਮੈਂ ਖਲੋਤਾ ਪੈਟਰੋਲ ਪੰਪ ਦੀ ਦੇ, ਆ ਪੈਟਰੋਲ ਪੰਪ ਹੈ, ਆ ਪੈਟਰੋਲ ਪੰਪ ਦੀ ਕੰਧ ਤੇ ਖਲੋਤਾ। ਇਹਦੇ ਨਾਲ ਹੀ ਇਹਦੇ ਲਵਨ ਟੈਂਕ ਆ, ਨਾਲ ਹੀ ਵੇਖੋ ਇਹ ਅੱਗ ਆ ਰਹੀ ਆ, ਨਾਲ ਹੀ ਅੱਗ ਆ ਰਹੀ ਆ। ਮੈਂ ਮੁੰਡਿਆਂ ਨੂੰ ਕਿਹਾ ਲਈ ਪਾਈਪ ਲੈ ਕੇ ਆਓ, ਪਾਈਪ ਲੈ ਕੇ ਆਓ ਜਵਾਨੋ, ਛੇਤੀ ਕਰੋ, ਇੱਧਰਲੇ ਬੰਨੇ ਨਾ ਪਾਈਪ ਲਾ ਕੇ ਤੇ ਨਾਲ ਨਾਲ ਡਰਮਾਂ ਦੇ ਗਿੱਲਾ ਕਰ ਦਿਓ ਲੈ ਵੀ ਅੱਗ ਇੱਧਰ ਨਾ ਲੱਗੇ, ਆਪਾਂ ਬਚਾਈਏ। ਬੇਸ਼ੱਕ ਉਹਨਾਂ ਲੋਕਾਂ ਨੇ ਅੱਗ ਲਾਤੀ ਆ, ਪਰ ਸਾਡਾ ਫਰਜ਼ ਬਣਦਾ ਹੈ ਵੀ ਅਸੀਂ ਉਹਦੀ ਰਾਖੀ ਕਰੀਏ, ਆਪਦੀ ਰਾਖੀ ਕਰੀਏ ਤੇ ਇਹ ਬਚਾ ਸਕੀਏ। ਧੰਨਵਾਦ ਜੀ। ਇਹ ਮੈਂ ਸਰਦਾਰ ਜਤਿੰਦਰ ਸਿੰਘ SHO ਨੂੰ ਫੋਨ ਕਰਤਾ, ਉਹ ਆ ਰਹੇ ਜਲਦੀ ਜਲਦੀ।